ਹਾਲ ਹੀ ਦੇ ਵਿੱਚ ਬੱਬੂ ਮਾਨ ਸਾਹਿਬ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਲਾਈਵ ਸ਼ੋਅ ਯਾਨੀ ਕਿ ਅਖਾੜਾ ਲਾਉਣ ਦਾ ਐਲਾਨ ਕੀਤਾ ਸੀ ਤੇ ਇਸੇ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਲੋਕ ਬੱਬੂ ਮਾਨ ਸਾਹਿਬ ਦੇ ਉੱਤੇ ਭੜਕ ਉੱਠੇ ਨੇ। ਉਹ ਕਹਿ ਰਹੇ ਨੇ ਕਿ ਗਾਇਕ ਨੂੰ ਆਪਣੇ ਅਖਾੜਿਆਂ ਦੀ ਪਈ ਹੈ, ਉਧਰ ਬਾਰਡਰ ਤੇ ਕਿਸਾਨ ਮਰ ਰਹੇ ਨੇ ਤੇ ਇਸੇ ਗੱਲ ਨੂੰ ਲੈ ਕੇ ਬੱਬੂ ਮਾਨ ਸਾਹਿਬ ਨੂੰ ਰੱਜ ਕੇ ਟਰੋਲ ਕੀਤਾ ਜਾ ਰਿਹਾ ਅਤੇ ਕਿਸਾਨਾਂ ਕੋਲ ਫੇਰਾ ਪਾਉਣ ਦੀਆਂ ਸਲਾਹਾਂ ਵੀ ਦਿੱਤੀਆਂ ਜਾ ਰਹੀਆਂ ਨੇ। ਲੋਕ ਕਮੈਂਟ ਕਰਕੇ ਮਾਨ ਸਾਹਿਬ ਨੂੰ ਨਸੀਹਤ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਮੈਨੂੰ ਲੱਗਾ ਕਿ ਕਿਸਾਨ ਅੰਦੋਲਨ ਤੇ ਬੋਲਣ ਲੱਗਾ। ਇੱਕ ਯੂਜ਼ਰ ਨੇ ਲਿਖਿਆ, ਮੈਂ ਬਹੁਤ ਵੱਡਾ ਫੈਨ ਸੀ, ਪਰ ਤੈਨੂੰ ਤਾਂ ਆਪਣੇ ਅਖਾੜਿਆਂ ਦੀ ਪਈ ਹੋਈ ਐ, ਉਧਰ ਕਿਸਾਨ ਮਰ ਰਹੇ ਨੇ, ਸਿਰਫ ਗਾਣੇ ਗਾਉਣ ਨਾਲ ਕੁਝ ਨਹੀਂ ਹੋਣਾ, ਪਲੀਜ਼ ਕਿਸਾਨ ਬਚਾ ਲਓ ਤੇ ਪੰਜਾਬ ਬਚਾ ਲਓ। ਇੱਕ ਯੂਜ਼ਰ ਨੇ ਲਿਖਿਆ, ਮਾਨ ਸਾਹਿਬ ਇੱਕ ਗੇੜਾ ਅੰਦੋਲਨ ਵਿੱਚ ਜ਼ਰੂਰ ਮਾਰੋ ਜੀ। ਇੱਕ ਨੇ ਲਿਖਿਆ, ਬਾਕੀ ਕਿਸਾਨੀ ਧਰਨੇ ਬਾਰੇ ਵੀ ਕਹਿ ਦਿਓ ਸਾਰਿਆਂ ਨੂੰ। ਇੱਕ ਯੂਜ਼ਰ ਨੇ ਲਿਖਿਆ, ਉਸਤਾਦ ਜੀ ਆਪਾਂ ਸ਼ੰਭੂ ਬਾਰਡਰ ਤੇ ਹਾਜ਼ਰੀ ਲਾ ਕੇ ਆਉਣੀ ਹੈ। ਇੱਕ ਨੇ ਲਿਖਿਆ, ਮੋਰਚਾ ਤੇ ਜਾ ਅੜਾ ਪੰਜਾਬੀ ਬਾਈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਨ ਸਾਹਿਬ ਜਿਹੜਾ ਪਿਛਲਾ ਕਿਸਾਨੀ ਅੰਦੋਲਨ ਸੀ ਉਸ ਵਿੱਚ ਮੌਜੂਦ ਸੀ ਤੇ ਜਿਹੜਾ ਇਸ ਵਾਲਾ ਕਿਸਾਨੀ ਅੰਦੋਲਨ ਜਦੋਂ ਸ਼ੁਰੂ ਹੋਇਆ ਸੀ ਉਸ ਤੋਂ 5 ਦਿਨ ਪਹਿਲਾਂ ਮਾਨ ਸਾਹਿਬ ਨੇ ਆਪਣੇ ਲਾਈਵ ਸ਼ੋਅ ਵਿੱਚ ਕਿਹਾ ਸੀ ਕਿ ਕਿਸਾਨੀ ਅੰਦੋਲਨ 2 ਸ਼ੁਰੂ ਹੋ ਰਿਹਾ ਹੈ ਤੇ ਮੈਂ ਕਿਸਾਨਾਂ ਦੀ ਖੁੱਲ੍ਹ ਕੇ ਸਪੋਰਟ ਕਰਦਾ ਹਾਂ ਤੇ ਤੁਸੀਂ ਵੀ ਸਾਰੇ ਤਗੜੇ ਹੋ ਜਾਓ ਤੇ ਕਿਸਾਨੀ ਅੰਦੋਲਨ ਨੂੰ ਖੁੱਲ੍ਹ ਕੇ ਸਪੋਰਟ ਕਰੋ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲੋ ਤਿਆਰੀ, ਅਸੀਂ ਵੀ ਲਾ ਕੇ ਖਾੜੇ ਦੋ ਕਾਫਰ ਹੋ ਜਾਈਏ ਵਿਹਲੇ।
ਬਾਕੀ ਦੋਸਤੋ, ਤੁਹਾਡੀ ਕੀ ਰਾਏ ਹੈ ਲੋਕਾਂ ਦੇ ਇਹਨਾਂ ਕਮੈਂਟਾਂ ਨੂੰ ਦੇਖ ਕੇ? ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੇ ਕਰ ਦਿਓ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਸਪੋਰਟ ਕਰ ਦਿਓ। ਧੰਨਵਾਦ ਜੀ।